See, although it's not rituals, ਇਹ rituals ਨਹੀਂ ਜਿਹੜੇ ਸਾਨੂੰ ਚੰਗਾ ਬਣਾਉਂਦੇ ਨੇ, but the wisdom, ਗਿਆਨ, ਸਮਝ, understanding to exercise goodness. ਜਿਹੜਾ ਗਿਆਨ ਅਸੀਂ ਧਰਮ ਗ੍ਰੰਥਾਂ ਤੋਂ, ਚਾਹੇ ਉਹ ਕੁਰਾਨ ਹੈ, ਚਾਹੇ ਵੇਦ ਨੇ ਔਰ ਬਾਈਬਲ ਔਰ ਗੁਰੂ ਗ੍ਰੰਥ ਸਾਹਿਬ, ਕੋਈ ਵੀ ਗ੍ਰੰਥ, ਉਹਦੇ 'ਚ ਜਿਹੜੀ ਵਿਜ਼ਡਮ ਹੈ ਉਹਨੂੰ ਐਕਸਰਸਾਈਜ਼ ਕਰਨਾ ਪੈਂਦਾ, ਇੰਪਲੀਮੈਂਟ ਕਰਨਾ ਪੈਂਦਾ, ਉਹੀ ਮੈਟਰ ਕਰਦਾ ਆ। ਕਿੰਨੀ ਵਾਰ ਕੁਰਾਨ ਪੜ੍ਹੀ ਗਈ ਇਹ ਮੈਟਰ ਨਹੀਂ ਕਰਦਾ, ਕਿੰਨੀ ਵਾਰ ਗੁਰੂ ਗ੍ਰੰਥ ਸਾਹਿਬ ਨੂੰ ਮੈਂ ਪੜ੍ਹ ਲਿਆ ਇਹ ਮੈਟਰ ਨਹੀਂ ਕਰਦਾ। ਭਾਵੇਂ ਉਹਨਾਂ ਨੇ ਸਾਡੇ ਦਿਮਾਗ 'ਚ ਪਾ ਤਾ ਕਿ ਇੰਨੀ ਵਾਰੀ ਸਹਿਜ ਪਾਠ ਕਰੋ, ਇੰਨੀ ਵਾਰੀ ਜਪਜੀ ਸਾਹਿਬ ਦੇ ਪਾਠ ਕਰੋ, it doesn't matter. ਤੁਸੀਂ ਜਪਜੀ ਸਾਹਿਬ ਦੀ ਵਿਆਖਿਆ ਆਪਾਂ ਸਰਵਣ ਕੀਤੀ ਸੀ ਪਿੱਛੇ, ਇੱਕ ਦੂ ਜੀ ਪਾਓ ਲੱਖ ਹੋਵੇ ਲੱਖ ਹੋਵੇ ਲੱਖ ਵੀਸ ਲੱਖ ਲੱਖ ਗੇੜਾ ਆਖੀਏ ਏਕ ਨਾਮ ਜਗਦੀਸ਼। ਇੱਕ ਜੀਭ ਦੀ ਜਗ੍ਹਾ ਲੱਖ ਜੀਭਾਂ ਹੋ ਜਾਣ ਮੇਰੀਆਂ, ਫਿਰ ਵੀ ਜੇ ਮੈਂ ਉਹਨਾਂ ਨਾਲ ਲੱਖਾਂ ਵਾਰ ਕੋਈ ਇੱਕ ਨਾਮ ਲੈ ਲਵਾਂ, ਕੋਈ ਇੱਕ ਰਾਮ ਬੋਲਾਂ ਜਾਂ ਵਾਹਿਗੁਰੂ ਬੋਲਾਂ ਜਾਂ ਪਾਠ ਕਰਾਂ, ਗੁਰੂ ਨਾਨਕ ਸਾਹਿਬ ਕਹਿੰਦੇ ਉਹਦਾ ਕੋਈ ਮਤਲਬ ਨਹੀਂ ਹੈ, ਉਹਦਾ ਕੋਈ ਵੀ ਨਹੀਂ, ਕਿਉਂਕਿ ਇਹ ਸਾਡੀ ਆਪਣੀ ਹੀ ਠੀਸ, ਆਪਣੀ ਜ਼ਿੱਦ ਹੈ ਕਿ ਖਰੇ ਦੇ ਨਾਲ ਮੈਂ ਵੱਡਾ ਹੋ ਜਾਵਾਂਗਾ, ਸੁਪੀਰੀਅਰ ਹੋ ਜਾਵਾਂਗਾ, ਬੈਟਰ ਹੋ ਜਾਵਾਂਗਾ। ਇਸੇ ਤਰ੍ਹਾਂ ਹੀ ਬਹੁਤ ਸਾਰੇ rituals ਵੀ ਇਹੋ ਜਿਹੇ ਹੁੰਦੇ ਜਿਨ੍ਹਾਂ ਨੂੰ ਮੰਨ ਕੇ ਅਸੀਂ ਸੋਚਦੇ ਕਿ ਅਸੀਂ ਚੰਗੇ ਹਾਂ। ਹੁਣ ਇਸ ਸ਼ਲੋਕ ਵਿੱਚ, ਪਾਰਟਿਕੂਲਰ ਸ਼ਲੋਕ ਵਿੱਚ ਗੁਰੂ ਨਾਨਕ ਉਹਦਾ ਐਗਜ਼ਾਮਪਲ ਲੈ ਰਹੇ ਨੇ। ਇਹ ਨਹੀਂ ਕਹਿ ਰਹੇ ਕਿ ਮੁਸਲਮਾਨ ਨੇ ਜੋ ਕੀਤਾ ਉਹ ਮਾੜਾ ਕੀਤਾ। ਮੈਂ ਫਿਰ ਇਹ ਗੱਲ ਕਲੀਅਰ ਕਰ ਦੇਵਾਂ, Guru Nanak in this shlok he is not ridiculing Islam. ਉਹ ਇਹ ਕਹਿ ਰਹੇ ਨੇ ਕਿ ਜਿਹੜੀ ਇਹ ਲੜਾਈ ਹੈ ਨਾ, the fights and the arguments when you you know want to feel superior to others just by following some rituals, ਕਿ ਅਸੀਂ ਸਿੱਖ ਹਾਂ, ਅਸੀਂ ਹਿੰਦੂ ਹਾਂ, ਅਸੀਂ ਤਾਂ ਜਲਾ ਦਿੰਨੇ ਜਦੋਂ ਕੋਈ ਮਰ ਜਾਂਦਾ, ਅਸੀਂ ਚੰਗੇ ਹਾਂ। ਮੁਸਲਮਾਨ ਕਹਿੰਦਾ ਨਹੀਂ, ਇਹ ਤਾਂ ਕੁਫਰ ਹੈ, ਇਹ ਤਾਂ ਹਰਾਮ ਹੈ if you burn or cremate a dead body. ਇਹ ਉਹਨਾਂ ਦੀ ਥਿੰਕਿੰਗ ਹੈ, ਭਾਵੇਂ ਉਹਨਾਂ ਨੇ ਕੁਰਾਨ ਨੂੰ ਨਹੀਂ ਪੜ੍ਹਿਆ। ਆ ਪਿੱਛੇ ਜੇ ਇੰਡੀਆ ਦੇ ਵਿੱਚ ਤੁਸੀਂ ਦੇਖ ਲਓ ਜਿੰਨੀ ਲੜਾਈ ਚੱਲ ਰਹੀ ਹੈ, ਉਹ ਕੋਈ ਨਾ ਕੋਈ ਇਹਨਾਂ 'ਚ ਜੀ ਆਹ ਹੁੰਦਾ ਹੈ, ਮੁਸਲਮਾਨਾਂ ਜੀ ਹਲਾਲਾ ਹੁੰਦਾ ਜੀ, ਤਲਾਕ ਹੁੰਦਾ, ਤੀਨ ਤਲਾਕ ਤੇ ਆਹ ਹੁੰਦਾ। ਤੁਹਾਨੂੰ ਕੀ ਮਤਲਬ ਉਹਦੇ ਨਾਲ? ਉਹਦੇ ਨਾਲ ਕੋਈ ਤੁਸੀਂ ਚੰਗੇ ਨਹੀਂ ਹੋ ਜਾਂਦੇ। ਮੈਂ ਕਹਾਂ ਕਿ ਹਾਂ ਬਈ ਹਿੰਦੂ ਧਰਮ 'ਚ ਇਹ ਹੁੰਦਾ ਆ ਤੇ ਇਹ ਮਾੜਾ ਤੇ ਅਸੀਂ ਚੰਗੇ ਆ, ਇਹ ਤਾਂ ਪੋਸੀਬਲ ਹੀ ਨਹੀਂ ਹੈ। ਜਦੋਂ ਗੁਰੂ ਨਾਨਕ ਸਾਹਿਬ ਨੂੰ, when Guru Nanak was asked by those Hajis, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ, open your journal, your notebook and tell us ਕੌਣ ਬੈਟਰ ਹੈ, who is superior, a Hindu or a Muslim? What was his reply? ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ। ਦੋਨੋਂ ਹੀ ਰੋਣਗੇ, ਭਾਵੇਂ ਹਿੰਦੂ ਹੋਣ, ਭਾਵੇਂ ਮੁਸਲਮਾਨ, ਭਾਵੇਂ ਸਿੱਖ, ਭਾਵੇਂ ਈਸਾਈ।
ਸਾਰੇ ਹੀ ਰਿਗਰੈਟ ਕਰਨਗੇ wasting their lives in hate, in greed, in jealousy, in envy, if they are living like that. ਤੋ ਬਾਹਰੋਂ ਕਿਹੜੇ ਧਰਮ ਦੀ ਪਾਲਣਾ ਹੋ ਰਹੀ ਮੈਟਰ ਨਹੀਂ ਕਰਦਾ ਆ, ਅੰਦਰ ਕਿਸ ਚੀਜ਼ ਨੂੰ ਉਤਾਰਿਆ ਗਿਆ, ਕਿੰਨੀ ਕੁ ਗੁੱਡਨੈਸ ਆਈ ਹੈ। See here, for example, Muslims think that they are wiser, ਉਹ ਬਹੁਤੇ ਸਿਆਣੇ ਨੇ, just because they bury their dead, ਕਿਉਂਕਿ ਉਹ ਦਫਨਾਉਂਦੇ ਨੇ। ਤਾਂ ਕਈ ਮੁਸਲਮਾਨਾਂ ਨੂੰ ਇਹ ਲੱਗਣ ਲੱਗ ਗਿਆ ਕਿ ਅਸੀਂ ਚੰਗੇ ਹਾਂ, ਤੁਸੀਂ ਐਵੇਂ ਸਾੜ ਦਿੰਦੇ ਹੋ, ਸਾੜਨ ਨਾਲ ਤੇ ਉਹਨੂੰ ਕਿੰਨਾ ਦੁੱਖ ਹੁੰਦਾ ਹੋਏਗਾ। I was reading about this and I found out that there are fundamentalist Islamists, those who claimed ਕਿ ਜਦੋਂ ਤੁਸੀਂ ਕਿਸੇ ਨੂੰ ਜਲਾਉਂਦੇ ਹੋ ਤੇ ਉਹ ਤੇ ਫਿਰ ਇਦਾਂ ਹੀ ਹੋ ਗਿਆ, ਜਿਉਂਦੇ ਬੰਦੇ ਨੂੰ ਜਲਾ ਸਕਦੇ ਹੋ? Can you burn or cremate a person who's alive? How can you cremate them when they are dead? ਮੈਂ ਫੇਰ ਕਹਿ ਦੇਵਾਂ, this is not written in Quran. ਇਹ ਕੁਰਾਨ 'ਚ ਨਹੀਂ ਲਿਖਿਆ। ਜਿੱਦਾਂ ਅੱਜ ਵੀ ਅਸੀਂ ਬਹੁਤ ਸਾਰੇ ਲੋਕ ਇਹੋ ਜਿਹੇ ਦੇਖਦੇ ਆ, those who claim themselves to be Sikh, ਆਪਣੇ ਆਪ ਨੂੰ ਸਿੱਖ ਕਲੇਮ ਕਰਦੇ ਆ, ਪਰ ਕੰਮ ਉਹ ਦੱਸਣਗੇ ਜਿਹੜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅਨੁਸਾਰ ਨਹੀਂ, ਨਾਟ ਅਕੋਰਡਿੰਗ ਟੂ ਗੁਰਮਤ। ਹਾਂਜੀ, ਫੁੱਲ ਤੋੜ ਕੇ ਗੁਰਦੁਆਰੇ ਚੜਾਉਣੇ ਚਾਹੀਦੇ ਆ ਜੀ, because ਉੱਥੇ ਚੜ੍ਹਦੇ ਆ, ਫਲਾਣੇ ਗੁਰਦੁਆਰੇ ਚੜ੍ਹਦੇ। ਅਸੀਂ ਜੀ ਦਿੱਲੀ ਗਏ ਸੀ, ਸੀਸਗੰਜ ਸਾਨੂੰ ਫੁੱਲਾਂ ਦਾ ਪ੍ਰਸ਼ਾਦ ਮਿਲਿਆ ਸੀ, ਇਸ ਕਰਕੇ ਫੁੱਲ ਤੋੜ ਕੇ ਚੜਾਉਣੇ ਚਾਹੀਦੇ, ਪਰ ਗੁਰਬਾਣੀ ਨੂੰ ਫੋਲੋ ਨਹੀਂ ਕਰਨਾ। ਹੁਣ ਜੇ ਤੁਸੀਂ ਗੁਰਬਾਣੀ ਨੂੰ ਪੜ੍ਹਿਆ and you understood from Gurbani ਕਿ ਫੁੱਲ ਤੋੜ ਕੇ ਚੜਾਉਣਾ ਤਾਂ ਫਜ਼ੂਲ ਹੈ, ਭੂਲੀ ਮਾਲਣੀ ਹੈ ਇਹ ਉਹ ਸਤਿਗੁਰ ਜਾਗਤਾ ਹੈ ਦੇਉ, ਪਾਤੀ ਤੋਰੇ ਮਾਲਣੀ ਪਾਤੀ ਪਾਤੀ ਜੀਓ, ਜਿਸ ਪਾਹਨ ਕੋ ਪਾਤੀ ਤੋਰੇ ਸੋ ਪਾਹਨ ਨਿਰਜੀਓ। ਨਾਲ ਹੀ ਫਿਰ ਸ਼ਬਦ ਗੁਰਬਾਣੀ ਦੇ ਇੱਕ ਨਹੀਂ ਅਨੰਤ ਸ਼ਬਦ ਨੇ ਜਿਹੜੇ ਤੁਹਾਨੂੰ ਇਹ ਦੱਸਣਗੇ। ਪਰ ਜੇ ਅਸੀਂ ਕਿਸੇ ਉਹਦੇ ਕੋਲ ਜਾਵਾਂਗੇ ਜਿਹੜਾ ਐਡਵੋਕੇਟ ਕਰ ਰਿਹਾ ਕਿ ਨਹੀਂ ਭਾਈ ਗੁਰਦੁਆਰੇ ਵੀ ਫੁੱਲ ਤੋੜ ਕੇ ਚੜਾਏ ਜਾ ਸਕਦੇ ਆ, ਤੇ ਜੇ ਤੁਹਾਨੂੰ ਸਮਝ ਹੈ ਤੇ ਇਹਦਾ ਮਤਲਬ ਇਹੀ ਹੈ ਕਿ ਉਹ ਬੰਦਾ ਸਾਨੂੰ ਗੁੰਮਰਾਹ ਕਰ ਰਿਹਾ। ਇਸੇ ਤਰ੍ਹਾਂ ਕੁਰਾਨ 'ਚ ਨਹੀਂ ਲਿਖਿਆ, but then there are people who started claiming because we bury our dead people, we are superior to others who cremate. Most of the times, we fight over rituals and never absorb in the real teachings of our ancestors. ਭਾਵੇਂ ਮੁਸਲਮਾਨ ਹੋਵੇ, ਭਾਵੇਂ ਹਿੰਦੂ ਹੋਵੇ, ਭਾਵੇਂ ਸਿੱਖ ਹੋਣ, ਭਾਵੇਂ ਜਿਹੜਾ ਮਰਜ਼ੀ ਹੋਵੇ, ਅਸੀਂ ਫੇਲ ਉਦੋਂ ਹੁੰਨੇ, we fail badly at implementing the knowledge we are getting from our ancestors. ਭਾਵੇਂ ਅਸੀਂ ਗੁਰੂ ਦੀ ਗੱਲ ਕਰੀਏ, ਭਾਵੇਂ ਬਜ਼ੁਰਗਾਂ ਦੀ। ਇਹ ਕਹਿਣਾ ਤੇ ਬੜਾ ਸੌਖਾ ਹੁੰਦਾ, proud to be a Sikh. But where's that pride gone when you don't know how to implement or put into action the teachings, the wisdom of your guru? ਜੇ ਉਹਨੂੰ ਲਿਆਂਦਾ ਹੀ ਨਹੀਂ ਲਾਈਫ 'ਚ, ਫਿਰ ਇਹ ਜਿੰਨਾ ਵੀ ਪ੍ਰਾਈਡ ਹੈ ਨਾ, ਇਹ ਸਿਰਫ ਦਿਖਾਵਾ ਹੈ, ਉਹਦਾ ਕੋਈ ਫਾਇਦਾ ਨਹੀਂ ਹੁੰਦਾ। ਆਓ ਮੇਰੇ ਨਾਲ ਬੋਲਿਓ। ਪਹਿਲਾ ਜੋ ਦੂਸਰਾ ਸ਼ਲੋਕ ਹੈ 6th ਪੌੜੀ ਦਾ ਸੈਕੰਡ ਸ਼ਲੋਕ, ਇਹਦਾ ਟਾਈਟਲ ਹੈ ਮਹਿਲਾ ਪਹਿਲਾ। ਮਹਲਾ ਪਹਿਲਾ ਤੋਂ ਭਾਵ this shlok is by Guru Nanak Sahib. ਪਹਿਲੀ ਪੰਕਤੀ ਮੇਰੇ ਨਾਲ ਬੋਲਿਓ ਜੀ। ਮਿਟੀ ਮੁਸਲਮਾਨ ਕੇ ਸਾਰੇ ਬੋਲਿਓ ਜੀ, ਅਸੀਂ ਸਾਰੇ ਸਿੱਖ ਹਾਂ। We all are here to learn from Shri Guru Granth Sahib Maharaj. ਅਸੀਂ ਗੁਰਬਾਣੀ ਚੋਂ ਸਿੱਖਣਾ ਆ। ਸਾਰੇ ਨਾਲ ਰਲ ਕੇ ਬੋਲਿਓ, ਮਿੱਟੀ ਮੁਸਲਮਾਨ ਕੇ ਪੇੜੈ ਪਈ ਕੁਮਿਆਰ। ਮਿੱਟੀ ਹੁੰਦੀ ਹੈ soil, and especially in this shlok, in this particular shlok, the soil from the grave, from the graveyard, ਜਿੱਥੇ ਦਫਨ ਕੀਤਾ ਸੀ, ਜਿੱਥੇ ਬਰੀ ਕੀਤਾ ਸੀ ਆਪਣੇ ਡੈਡ ਵਨਸ ਨੂੰ। ਮੈਂ ਫੇਰ ਕਹਿ ਦੇਵਾਂ, ਅਸੀਂ ਪਿੱਛੇ ਡਿਸਕਸ ਕਰ ਆਏ ਹਾਂ, it's not about burying or cremating. The shlok is nothing about burning or burying or throwing away the dead body somewhere. It doesn't have any link to that. This shlok is solely about we are fighting in the name of rituals, ਕਿ ਸਾਡੇ ਇਹ rituals, and we are trying to prove that we are superior and better than others just because we follow these rituals. And we are not absorbing the teachings, the wisdom given by our ancestors. ਉਦੋਂ ਅਸੀਂ ਇਹ ਮੂਰਖਤਾ ਕਰਦੇ ਹਾਂ। ਸੋ ਭਾਵੇਂ ਇੱਥੇ ਮੁਸਲਮਾਨ ਦੀ ਗੱਲ ਹੋ ਰਹੀ ਹੈ, but this line or this shlok is directed to all, ਸਾਰਿਆਂ ਤੇ ਅਪਲਾਈ ਕਰਦਾ ਆ। ਗੁਰੂ ਅਮਰਦਾਸ ਜੀ ਦੀ ਬਾਣੀ 'ਚ ਇੱਕ ਸ਼ਬਦ ਹੈ, ਪਰਥਾਏ ਸਾਖੀ ਮਹਾਂਪੁਰਖ ਬੋਲਦੇ ਸਾਂਝੀ ਸਗਲ ਜਹਾਨੇ। ਜਿਹੜੇ ਮਹਾਂਪੁਰਖ ਹੁੰਦੇ ਨੇ ਨਾ, those who are wise people, they may be talking or addressing to someone special person ਜਿਹੜਾ ਸਾਹਮਣੇ ਬੈਠਾ ਹੈ। Guru Nanak may be addressing to the Muslims here, but then ਸਾਂਝੀ ਸਗਲ ਜਹਾਨੇ, ਜਿਹੜਾ ਮੈਸੇਜ ਹੁੰਦਾ ਹੈ, it's for all, ਉਹ ਸਾਰਿਆਂ ਲਈ ਹੁੰਦਾ ਹੈ। ਤਾਂ ਮੈਨੂੰ ਇਹ ਨਾ ਲੱਗੇ ਕਿ ਮੈਂ ਜਲਾਉਣਾ ਆ ਤੇ ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਉਹਦੀ ਮਿੱਟੀ ਜਿਹੜੀ ਮੁਸਲਮਾਨ ਦੀ, ਉਹ ਤੇ ਘੁਮਿਆਰ ਲੈ ਜਾਂਦਾ, ਸਿੱਖ ਬਚ ਜਾਂਦਾ ਹੈ। It's not about that. ਇਸ ਸ਼ਲੋਕ ਦਾ ਇਹਨਾਂ ਕੋਈ ਲੈਣਾ ਦੇਣਾ ਨਹੀਂ, ਇਹਨੂੰ ਅਸੀਂ ਹੌਲੀ ਹੌਲੀ ਜਾਣਾਂਗੇ। ਸੋ ਮਿੱਟੀ ਹੋ ਗਈ ਦਾ ਸੋਇਲ, ਘੁਮਿਆਰ ਸਾਨੂੰ ਪਤਾ ਹੈ, potter, one who makes pots or other, ਜਿੱਦਾਂ ਬਾਉਲਸ ਵਗੈਰਾ, ਇੱਟਾਂ ਬਣਾਉਂਦੇ ਜਿਹੜੇ, ਬ੍ਰਿਕਸ ਤਿਆਰ ਕਰਦੇ ਆ। The soil from the graveyard comes in the hands of the potter. ਪੇੜੇ ਪਈ, ਪੇੜੇ ਬਣਾ ਕੇ ਉਹਦੇ ਕੋਲ ਆ ਗਈ ਜਿਹੜੀ ਮਿੱਟੀ ਹੈ। ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ, ਘੜ ਭਾਂਡੇ ਇੱਟਾਂ ਕੀਆਂ ਜਲ ਦੀ ਕਰੇ ਪੁਕਾਰ। ਤੋ ਘੜਨਾ ਹੁੰਦਾ ਆ to sculpt out, to make, to create. ਭਾਂਡੇ ਹੁੰਦੇ ਨੇ ਪੌਟਸ, ਇੱਟਾਂ ਹੁੰਦੀਆਂ bricks, we all know that. ਜਲਦੀ, ਬਰਨਿੰਗ। ਹੁਣ ਉਹ ਮਿੱਟੀ ਨੂੰ ਲਿਆਂਦਾ, he shaped them, the potter shaped them into some pots, some bowls. ਅਲੱਗ-ਅਲੱਗ ਭਾਂਡੇ ਬਣ ਗਏ, ਇੱਟਾਂ ਬਣ ਗਈਆਂ। ਹੁਣ ਉਹਨਾਂ ਨੂੰ ਜਦੋਂ ਬਣਾ ਲਿਆ ਤੇ ਫਿਰ ਕੀ ਕੀਤਾ? ਭੱਠੇ 'ਚ ਪਾ ਦਿੱਤਾ, ਓਵਨ 'ਚ ਸੁੱਟ ਦਿੰਦੇ ਆ, ਕਿਲਨ ਉਹ 'ਚ ਪਾ ਦਿੰਦੇ, ਉੱਥੇ ਅੱਗ ਲੱਗੀ ਹੋਈ ਹੈ।
ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਨੇ ਕਿ ਜੇ ਤੈਨੂੰ ਇਹ ਲੱਗਦਾ ਆ ਕਿ we do not burn our dead ones, ਤਾਂ ਯਾਦ ਰੱਖ ਕਿ ਉਸ ਗ੍ਰੇਵਯਾਰਡ ਦੀ, ਉਸ ਸ਼ਮਸ਼ਾਨ ਦੀ, ਉਹ ਜਿਹੜਾ ਜਿੱਥੇ ਤੁਸੀਂ ਦਫਨ ਕੀਤਾ ਸੀ, ਉੱਥੋਂ ਦੀ ਮਿੱਟੀ ਜਿਹੜੀ ਹੈ ਪੋਟਰ ਲੈ ਗਿਆ, ਘੁਮਿਆਰ ਲੈ ਗਿਆ। ਉਹਨੇ ਭਾਂਡੇ ਬਣਾਏ and then he put them into fire. ਉਹਨੇ ਅੱਗ 'ਚ ਪਾ ਦਿੱਤਾ। ਅੱਗ ਤਾਂ ਫੇਰ ਲੱਗ ਗਈ, ਜਲ ਤਾਂ ਫੇਰ ਗਿਆ। See here, this soil, the soil from the graveyard, when made into pots and bricks, is put into fire. ਉਹਨੂੰ ਫਿਰ ਅੱਗ 'ਚ ਪਾ ਦਿੱਤਾ ਜਾਂਦਾ, where it burns, ਜਿੱਥੇ ਉਹ ਫਿਰ ਜਲਦੀ ਹੈ, ਫਿਰ ਉਹਨੂੰ ਸੜਦੀ ਹੈ। ਜੇ ਤੈਨੂੰ ਇਹ ਲੱਗਦਾ ਸੀ ਕਿ ਜਲ ਜਾਣਾ is painful, when a person dies, we cannot put him or her into fire because it's painful. Remember, ਮੈਂ ਜਿੱਦਾਂ ਪਹਿਲਾਂ ਵੀ ਕਿਹਾ, I researched something over this. Quran never says that you should not burn or cremate people. It's not like that ਕਿ ਬਰਿੰਗ ਹੀ ਜ਼ਰੂਰੀ ਹੈ। ਉਹ ਜ਼ਰੂਰੀ ਇਸ ਕਰਕੇ ਸੀ because they were living in that part of the world ਜਿੱਥੇ ਲੱਕੜੀ ਦੀ ਕਮੀ ਸੀ, ਲੱਕੜੀ ਮਹਿੰਗੀ ਸੀ, ਡੈਜ਼ਰਟ ਵਿੱਚ ਰਹਿੰਦੇ ਸੀ, ਬਰੀਅਲ ਵਾਸ ਈਜ਼ੀਅਰ, ਛੇਤੀ ਦਫਨਾ ਦੇਣਾ ਸੌਖਾ ਹੈ। So according to Islam, when a person dies, it doesn't matter whether you cremate it or bury it. ਉਹੀ ਸਤਿਗੁਰੂ ਵੀ ਸਾਨੂੰ ਸਮਝਾਉਂਦੇ ਨੇ। ਕਿਸੇ ਦਾ ਦਫਨ ਹੋ ਜਾਣਾ, ਕਿਸੇ ਦਾ ਜਲ ਵਿੱਚ ਸੁੱਟਿਆ ਜਾਣਾ, ਇਹਦੇ ਨਾਲ ਹੁਣ ਜਿਹੜਾ ਮਰ ਹੀ ਗਿਆ, ਗੁਰਬਾਣੀ ਦਾ ਫਰਮਾਨ ਹੈ ਕਿ ਜਿਹੜਾ ਮਿਰਤਕ ਹੈ, ਅ ਪਰਸਨ ਹੂ ਡਾਈਜ਼, ਤੁਸੀਂ ਉਹਨੂੰ ਚੰਦਨ ਵਿੱਚ ਜਲਾ ਦਿਓ, ਤੁਸੀਂ ਉਹਨੂੰ ਵਿਸ਼ਟਾ 'ਚ ਸੁੱਟ ਦਿਓ, ਉਹਦਾ ਕੁਝ ਘਟਦਾ ਨਹੀਂ, ਉਹਨੂੰ ਕੁਝ ਮਿਲ ਨਹੀਂ ਜਾਂਦਾ। ਮਰੇ ਹੋਏ ਬੰਦੇ ਨੂੰ ਤੁਸੀਂ ਕਿਹੜੇ ਕੱਪੜੇ ਪਵਾ ਰਹੇ ਹੋ? ਤੁਸੀਂ ਉਹਨੂੰ ਬ੍ਰਾਂਡਡ ਕਲੋਥਸ ਪਵਾ ਦਿਓ, ਉਹਨੇ ਖੁਸ਼ ਨਹੀਂ ਹੋ ਜਾਣਾ। ਤੁਸੀਂ ਉਹਦੇ ਕੱਪੜੇ ਲਾਹ ਦਿਓ, ਉਹਨੇ ਦੁਖੀ ਨਹੀਂ ਹੋ ਜਾਣਾ। ਮਰ ਚੁੱਕਿਆ, it's dead. We dispose of the bodies of the dead ones because ਅਸੀਂ ਰਿਸਪੈਕਟ ਕਰਦੇ ਹਾਂ ਆਪਣੀ ਸਰਾਊਂਡਿੰਗਸ ਦੀ, ਸਾਡੇ ਨਾਲ ਰਿਹਾ। As per our own culture, either we cremate or we bury. ਉਹ ਸਾਰੇ ਕਰਦੇ ਆ ਆਪਣੇ ਆਪਣੇ ਢੰਗ ਨਾਲ। ਇੱਕ ਦੱਜੇ, ਇੱਕ ਦੱਬੀਏ, ਇੱਕ ਨਾ ਕੁੱਤੇ ਖਾਏ, ਇੱਕ ਪਾਣੀ ਵਿੱਚ ਉਸੱਟੀਏ। There are others who give those dead bodies in water. ਇੱਕ ਪਾਣੀ ਵਿੱਚ ਉਸੱਟੀਏ, ਇੱਕ ਭੀ ਫਿਰ ਦੱਜਣ ਪਾਹੇ, ਨਾਨਕ ਹੁਕਮ ਨਾ ਜਾਪਈ ਕਿੱਥੇ ਜਾਏ ਸਮਾਹੇ। ਗੁਰੂ ਨਾਨਕ ਸਾਹਿਬ ਕਹਿੰਦੇ ਇਹ ਤਾਂ ਸਰੀਰ ਨੂੰ ਸੰਭਾਲ ਰਹੇ ਆ, we are just disposing of the bodies. So this soil, ਜਿਹੜੀ ਮਿੱਟੀ ਬਣੀ ਹੈ, ਉਹ ਫੇਰ ਜਲਦੀ ਹੈ। ਅਗਲੀ ਪੰਕਤੀ ਨਾਲ ਬੋਲਿਓ ਜੀ, ਜਲ ਜਲ ਰੋਵੈ ਬਪੁੜੀ, ਝੜ ਝੜ ਪਵੈ ਅੰਗਿਆਰ। So if you think that you are superior just because you are burying your dead ones, ritual ਹੈ, ਰਿਚੁਅਲਿਸਟਿਕ ਅਪਰੋਚ ਹੈ। ਇੱਕ ਅਲੱਗ-ਅਲੱਗ ਸਾਰੇ ਕਲਚਰਸ ਦੇ ਰਿਚੁਅਲ ਹੁੰਦੇ ਆ ਕਿ ਕਿਸ ਤਰ੍ਹਾਂ ਉਹਨਾਂ ਨੇ ਡਿਸਪੋਜ਼ ਆਫ ਕਰਨਾ। ਇਹ ਸਿਰਫ ਇੱਕ ਐਗਜ਼ਾਮਪਲ ਲਿਆ ਆ about the dead bodies. There are so many rituals in almost all the faiths and religions, ਸਾਰਿਆਂ 'ਚ ਹੀ ਹੈਗੇ ਆ। ਤਾਂ ਗੁਰੂ ਨਾਨਕ ਸਾਨੂੰ ਮੈਸੇਜ ਇਹ ਦੇ ਰਹੇ ਕਿ rituals ਦੇ ਨਾਮ ਤੇ, on the basis of different rituals, you cannot say that you are superior, you are better than others.
ਇਹ ਸਮਝੋ ਕਿ ਤੁਹਾਨੂੰ ਲੱਗਾ ਕਿ ਅਸੀਂ ਜਲਾਇਆ ਨਹੀਂ ਸੀ, ਇਸ ਕਰਕੇ ਅਸੀਂ ਚੰਗੇ, ਪਰ then that soil from that graveyard, the potter took it away. ਉਹਨੇ ਡਿਜ਼ਾਈਨ ਕੀਤੀਆਂ ਬ੍ਰਿਕਸ ਜਾਂ ਪੌਟਸ, ਫਿਰ ਉਹਨੂੰ ਉਹਨੇ ਭੱਠੇ 'ਚ ਪਾਤਾ, ਓਵਨ 'ਚ ਪਾ ਦਿੱਤਾ। ਜਦੋਂ ਬਣ ਗਏ ਭਾਂਡੇ, when those pots were created and went, they sold out, ਜਦੋਂ ਘਰਾਂ ਘਰਾਂ ਚਲੇ ਗਏ, ਉਹ ਫਿਰ ਭਾਂਡੇ ਜਿਹੜੇ ਆ ਫਿਰ ਚੁੱਲ੍ਹੇ ਤੇ ਚੜਾਏ ਜਾਂਦੇ ਆ, ਹਨਾ। ਉਹ ਪਤੀਲਾ ਫਿਰ ਚੁੱਲ੍ਹੇ ਤੇ ਚੜ ਗਿਆ ਮਿੱਟੀ ਦਾ, ਉਹ ਤਵਾ ਵੀ ਚੜ ਗਿਆ, ਮਿੱਟੀ ਦੇ ਤਵੇ ਹੁੰਦੇ ਸੀ ਪਹਿਲਾਂ, ਭਾਂਡੇ ਸਾਰੇ ਮਿੱਟੀ ਦੇ। ਹੁਣ ਉਹ ਬਾਰ-ਬਾਰ ਜਲ ਰਿਹਾ ਆ, ਉਹ ਮਿੱਟੀ ਬਾਰ-ਬਾਰ ਜਲ ਰਹੀ ਹੈ। ਸੋ ਸਤਿਗੁਰੂ ਉਹੀ ਦੱਸ ਰਹੇ ਨੇ ਇੱਥੇ, ਜਲ ਜਲ, ਬਰਨਿੰਗ ਅਗੇਨ ਐਂਡ ਅਗੇਨ, ਰੋਵੈ, ਕਰਾਈਜ਼। ਅੰਗਿਆਰ ਅੱਗ ਨੂੰ ਕਹਿੰਦੇ ਨੇ, ਅੰਗਿਆਰੇ, the sparks. See here, people use those pots, utensils, ਜਿਹੜੇ ਬਰਤਨ ਨੇ, to cook, and then the soil, ਉਹੀ ਜਿਹੜੀ soil ਸੀ ਮਿਟੀ ਮੁਸਲਮਾਨ ਕੀ, is put into fire again and again. ਇਸ ਤਰ੍ਹਾਂ ਉਹ ਬਾਰ-ਬਾਰ ਜਲਦੀ ਹੈ। ਤੇ ਜੇ ਤੈਨੂੰ ਇਹ ਲੱਗਦਾ ਕਿ ਤੂੰ ਨਹੀਂ ਜਲਾਉਂਦਾ, that's why you are better than others, ਉਹਨਾਂ ਦਾ ਤੇ ਇੱਕੋ ਵਾਰ ਜਲਿਆ। ਤੂੰ ਕਹਿੰਦਾ ਕਿ ਹਿੰਦੂ ਮਾੜੇ ਆ ਜਾਂ ਸਿੱਖ ਮਾੜੇ ਨੇ ਜਾਂ ਹੋਰ ਕੋਈ ਮਾੜਾ ਜਿਹਨੇ ਕ੍ਰੀਮੇਟ ਕੀਤਾ। There are many cultures who cremate, ਸਿਰਫ ਅਸੀਂ ਨਹੀਂ ਹੈਗੇ। ਕ੍ਰਿਸਚੀਅਨਸ, ਬਹੁਤ ਐਸੇ ਕ੍ਰਿਸਚੀਅਨਸ ਨੇ ਜਿਹੜੇ ਬਰੀ ਨਹੀਂ ਕਰਦੇ, ਜਿਹੜੇ ਕ੍ਰੀਮੇਟ ਕਰਦੇ ਆ। ਅੱਜ ਕੱਲ੍ਹ ਹੋਰ ਸੌਖਾ ਹੋ ਗਿਆ, ਸਾਡੇ ਕੋਲ ਇਲੈਕਟ੍ਰੋਨਿਕ ਮਸ਼ੀਨਸ ਆ ਗਈਆਂ ਆ। People, they believe that is better because ਜਦੋਂ ਕਿਸੇ ਨੂੰ ਬਰੀ ਕਰਨਾ, you have to buy a expensive coffin, ਇੱਕ ਜ਼ਮੀਨ ਵੀ ਚਾਹੀਦੀ ਹੈ, ਲੈਂਡ ਵੀ ਚਾਹੀਦਾ, ਸਾਰਾ ਕੁਝ ਆਕਿਊਪਾਈ ਕਰਨਾ। That's you know ਉਹ ਜਿਵੇਂ ਜਿਵੇਂ ਟਾਈਮ ਗੁਜ਼ਰਦਾ ਹੈ, ਉੱਦਾਂ ਉੱਦਾਂ ਸਾਡੀ ਥਿੰਕਿੰਗ ਚੇਂਜ ਹੁੰਦੀ ਹੈ, ਸਾਡੇ ਪਰਸਪੈਕਟਿਵਸ ਚੇਂਜ ਹੁੰਦੇ ਆ। ਤਾਂ ਅੱਜ ਉਨੀ ਲੱਕੜ ਨਹੀਂ ਲੱਗਦੀ, ਅੱਜ ਬਿਜਲੀ ਦਾ ਇੱਕ ਬਟਨ ਲੱਗਦਾ ਤੇ ਬਸ ਸਵਾਹਾ ਹੋ ਜਾਂਦਾ ਸਾਰਾ ਕੁਝ। ਤੇ ਉਹਦੇ ਨਾਲ ਅਸੀਂ ਘਟ ਨਹੀਂ ਜਾਂਦੇ। ਮੈਂ ਸੱਚੀ ਦੱਸਾਂ, ਜਦੋਂ ਨਵੀਆਂ ਨਵੀਆਂ ਮਸ਼ੀਨਾਂ ਆਈਆਂ, ਮੈਨੂੰ ਅਜੇ ਵੀ ਯਾਦ ਹੈ, in my home town, when this first time this machine was introduced to cremate people, ਜਿਹੜੇ ਉੱਥੇ ਸੰਸਕਾਰ ਹੁੰਦਾ ਸੀ, there were many people in our community, those who said, "ਨਾ, ਅਸੀਂ ਨਹੀਂ ਕਰਦੇ, ਇਹ ਤੇ ਪਾਪ ਹੋ ਜਾਏਗਾ, ਇਹ ਮਸ਼ੀਨ 'ਚ ਨਹੀਂ ਅਸੀਂ ਸੰਸਕਾਰ ਕਰਨਾ।" ਜਦੋਂ ਨਵੀਆਂ ਨਵੀਆਂ ਇੰਡੀਆ 'ਚ ਲੱਗੀਆਂ, ਇੱਥੇ ਤਾਂ ਹੈ ਹੀ ਉਸੇ ਦਾ ਹੀ ਹੈ। ਕਿਉਂ? ਕਿਉਂਕਿ ਅਸੀਂ ਡਰ ਗਏ। ਸਾਡੇ ਅੰਦਰ ਇੱਕ ਫੀਅਰ ਹੈ, ਸਾਡੇ ਅੰਦਰ ਇੱਕ ਰਿਚੁਅਲਿਸਟਿਕ ਜਿਹੜੀ ਹੈਗੀ ਨਾ, ਉਹ ਕੰਧ ਬਣੀ ਹੈ ਕਿ ਨਹੀਂ, ਇਦਾਂ ਹੀ ਕਰਨਾ ਪੈਣਾ। ਤਾਂ ਗੁਰੂ ਨਾਨਕ ਸਾਹਿਬ ਉਹ ਕਹਿ ਰਹੇ ਕਿ rituals, they can not make you better than others. Rituals ਹੁੰਦੇ ਨੇ, ਉਹ ਸਮੇਂ ਦੇ ਆਧਾਰ ਨਾਲ ਹੁੰਦੇ ਨੇ, ਸਿਸਟਮ ਹੁੰਦਾ ਆ, ਉਸ ਅਨੁਸਾਰ ਚੱਲ ਰਹੇ ਆ। ਜਦੋਂ Islam was in its initial stages, Hazrat Muhammad Sahib was from that part of the world where there were no trees, ਜ਼ਿਆਦਾ trees ਨਹੀਂ ਹੁੰਦੇ, ਡੈਜ਼ਰਟ ਏਰੀਆ ਆ। They don't want to waste the wood over there. ਲੱਕੜ ਨੂੰ ਵੇਸਟ ਨਹੀਂ ਕਰਨਾ, ਬਰੀ ਕਰ ਦੋ। ਹੁਣ ਕੋਈ ਕਹੇ ਕਿ ਜੀ ਇੰਡੀਆ 'ਚ ਤਾਂ ਅਸੀਂ ਠੰਡੇ ਪਾਣੀ ਨਾਲ ਨਹਾਉਂਦੇ ਹਾਂ, ਠੰਡੇ ਪਾਣੀ ਨਾਲ ਨਹਾਉਣ ਵਾਲਾ ਹੀ ਸਿੱਖ ਹੈ, ਤੇ ਜਦੋਂ ਜਾਏਗਾ ਰਸ਼ੀਆ ਵਿੱਚ ਜਾ ਕੇ ਜਾਂ ਕੈਨੇਡਾ ਦੇ ਅਪਰ ਪਾਰਟ ਦੇ ਵਿੱਚ, ਉੱਥੇ ਜਾ ਕੇ ਠੰਡੇ ਪਾਣੀ ਨਾਲ ਨਹਾ ਲਵੇ, ਸਿੱਖ ਹੋ ਜਾਏਗਾ? ਆਖਿਆ ਜੀ ਮੈਂ ਤਾਂ ਠੰਡੇ ਪਾਣੀ ਨਾਲ ਨਹਾ ਕੇ ਹੀ ਪਾਠ ਕਰਨਾ। So in sub-zero temperatures, minus 35 degree, minus 40 degree, I have experienced that over there. ਠੰਡੇ ਪਾਣੀ ਨਾਲ ਨਹਾ ਕੇ ਜਪਜੀ ਸਾਹਿਬ ਤਾਂ ਛੱਡੋ, ਆਵਾਜ਼ ਵੀ ਨਹੀਂ ਨਿਕਲਣੀ ਦੁਬਾਰਾ, ਤੇ ਪਾਠ ਕਿੱਥੋਂ ਹੋ ਜਾਣਾ ਹੈ? ਤੋ ਇਹ rituals ਅਸੀਂ ਕਈ ਵਾਰੀ ਮਾਈਂਡ 'ਚ ਇੰਨੇ ਬਿਠਾ ਲੈਂਦੇ ਆ ਕਿ ਨਹੀਂ ਜੀ, ਜਿਹੜਾ ਇੰਨੇ ਵਜੇ ਉੱਠਿਆ ਉਹ ਚੰਗਾ ਸਿੱਖ। A person who is working, night shift ਕੰਮ ਕਰ ਰਿਹਾ ਹੈ, ਸ਼ਾਮ ਨੂੰ 8 ਵਜੇ ਗਿਆ, ਸਵੇਰੇ 8 ਵਜੇ ਆਇਆ ਆ, ਤੁਸੀਂ ਕੀ ਕਹੋਗੇ? ਤੇਰਾ ਅੰਮ੍ਰਿਤ ਵੇਲਾ ਹੋਇਆ ਹੀ ਨਹੀਂ, ਤੂੰ ਤੇ ਕਰ ਹੀ ਨਹੀਂ ਸਕਦਾ ਪਾਠ ਇਹਦਾ ਮਤਲਬ। ਸੀ ਅਗੇਨ, ਟਾਈਮਸ ਚੇਂਜ। ਜਿੱਦਾਂ ਜਿੱਦਾਂ ਚੇਂਜ ਹੁੰਦਾ ਹੈ, these rituals, they change. ਉਦੋਂ ਅਸੀਂ ਸਾਰੇ ਖੇਤੀ ਕਰਦੇ ਸੀ ਪੰਜਾਬ ਦੇ ਵਿੱਚ, ਤਾਂ ਤੜਕੇ ਉੱਠ ਕੇ ਆਪਣੇ ਖੇਤਾਂ ਨੂੰ ਉਹਨਾਂ ਨੇ ਜਾਣਾ ਆ। ਜਲਦੀ ਉੱਠ ਜਾਂਦੇ ਸੀ because ਗਰਮੀ ਬਹੁਤ ਪੈਂਦੀ ਹੈ। ਬਾਈ ਦਾ ਟਾਈਮ ਜਦੋਂ ਨੂਨ ਹੁੰਦਾ ਹੈ, ਜਦੋਂ ਦੁਪਹਿਰ ਦਾ ਵੇਲਾ ਹੁੰਦਾ, ਉਸ ਵੇਲੇ ਤੇ ਅੱਗ ਲੱਗ ਜਾਂਦੀ ਖੇਤਾਂ 'ਚ ਪੂਰੀ, ਇੰਨੀ ਗਰਮੀ ਹੁੰਦੀ ਹੈ। So early in the morning they'll rise up. ਉਦੋਂ ਹੀ ਕਿਹਾ ਕਿ ਬਈ ਉਸੇ ਵੇਲੇ ਤੁਸੀਂ ਆ ਕੇ ਗੁਰੂ ਕੋਲ ਬੈਠੋ, ਬਾਣੀ ਪੜੋ, ਇੱਥੋਂ ਪ੍ਰਸ਼ਾਦ ਲਓ, ਕਿਉਂ ਘਰ ਜਾਣਾ ਦੁਬਾਰਾ, ਤਾਂ ਦੇਗ ਬਣੀ ਸੋ ਪਾਵਰਫੁਲ। ਇਹ 'ਚ ਘਿਓ ਹੈ, ਖੰਡ ਹੈ, ਆਟਾ ਹੈ, ਸਾਰੀ ਕੈਲਰੀਜ਼ ਵਾਲੀ ਚੀਜ਼ ਹੈ। ਤੁਹਾਨੂੰ ਅੰਦਰੋਂ ਪੂਰੀ ਤਾਕਤ ਦੇ ਦੇਵੇ ਤਾਂ ਕਿ ਜਦੋਂ ਤੱਕ ਤੁਹਾਡਾ ਖਾਣਾ ਉੱਥੇ ਖੇਤਾਂ 'ਚ ਪਹੁੰਚੇ, ਉਦੋਂ ਤੱਕ ਤੁਹਾਡੇ 'ਚ ਜਾਨ ਹੋਵੇ, ਕਿਉਂਕਿ ਤੜਕੇ ਉੱਠ ਕੇ ਗਿਆ ਆ। ਤਾਂ ਉਸ ਹਿਸਾਬ ਨਾਲ ਜ਼ਿੰਦਗੀ ਸੀ, ਉਸ ਹਿਸਾਬ ਨਾਲ rituals ਬਣਦੇ ਆ। Rituals are there so that ਕਿ ਤੁਸੀਂ ਆਪਣੀ ਐਕਟੀਵਿਟੀਜ਼ ਨੂੰ ਰੈਗੂਲੇਟ ਕਰ ਸਕੋ, ਪ੍ਰੋਪਰਲੀ ਯੂਟਿਲਾਈਜ਼ ਕਰ ਸਕੋ ਆਪਣੇ ਟਾਈਮ ਨੂੰ ਜਾਂ ਆਪਣੇ ਰਿਸੋਰਸਸ ਨੂੰ। ਉਹਦੇ ਨਾਲ ਤੁਸੀਂ ਵੱਡੇ ਛੋਟੇ ਨਹੀਂ ਹੋ ਜਾਂਦੇ। ਅਦਰਵਾਈਜ਼ ਜੇ ਤੈਨੂੰ ਇਹ ਲੱਗਦਾ ਆ, if you think that by burying you are superior to others, ਤਾਂ ਤੇਰੀ ਮਿੱਟੀ ਜਿਹੜੀ ਉਹ ਬਾਰ-ਬਾਰ ਜਲਦੀ ਆ। ਅਖੀਰਲੀ ਪੰਕਤੀ ਇਸ ਸ਼ਲੋਕ ਦੀ ਮੇਰੇ ਨਾਲ ਬੋਲਿਓ ਜੀ। ਨਾਨਕ ਜਿਨ ਕਰਤੇ ਕਾਰਨ ਕੀਆ, ਸੋ ਜਾਣੈ ਕਰਤਾਰ। ਗੁਰੂ ਨਾਨਕ ਸਾਹਿਬ ਕਹਿੰਦੇ, ਮੈਂ ਇਹ ਸਾਰੇ ਰਿਵਾਜਾਂ ਦੇ ਪਿੱਛੇ ਲੜਨਾ ਛੱਡ ਦਿੱਤਾ ਹੈ। ਸਿੱਖ ਨੇ ਇਹ ਕਰਨਾ ਆ, ਨਾਨਕ ਦੇ ਸਿੱਖ ਨੇ ਇਹ ਕਰਨਾ। ਨਾਨਕ ਕੀ ਕਰ ਰਿਹਾ? ਜਾਣੈ ਕਰਤਾਰ। ਨਾਨਕ ਕਹਿੰਦਾ, ਮੈਂ ਕਰਤਾਰ ਨੂੰ ਜਾਣਨਾ ਆ। All I have to do is realize that Waheguru, that Lord, ਇੱਕ ਓੰਕਾਰ, one who is present in all, at all times, at all places. ਮੈਂ ਉਹਨੂੰ ਜਾਣਨਾ ਆ। ਇਸ ਕਰਕੇ ਮੈਨੂੰ rituals ਵਿੱਚ ਪੈਣ ਦੀ ਲੋੜ ਨਹੀਂ। ਮੈਂ ਆਪਣੇ ਕਿਸੇ ਵੀ ਜੀ ਨੂੰ, the member of my family, the member of my community, when he dies, if I cremate him or her, has nothing to do with my realization of God. ਹੈਗਾ ਕੋਈ ਲਿੰਕ ਉਹਦਾ ਕਿ ਮੈਂ ਰੱਬ ਨੂੰ ਕਿੰਨਾ ਕੁ ਜਾਣਦਾ ਆ? ਉਹਦੇ ਨਾਲ ਕੋਈ ਲਿੰਕ ਨਹੀਂ ਹੈ। ਉਹ ਇੱਕ ਬਾਹਰੀ ਐਕਟੀਵਿਟੀ ਹੈ। ਕੋਈ ਚਲਾ ਗਿਆ, ਉਹਦੇ ਸਰੀਰ ਨੂੰ ਅਸੀਂ ਸੰਭਾਲਣਾ, ਅਸੀਂ ਇਸ਼ਨਾਨ ਕਰਾਈਏ, ਅਸੀਂ ਪਾਠ ਕਰੀਏ, ਜਿਵੇਂ ਵੀ ਸਾਡੇ ਕਲਚਰ ਉਸ ਹਿਸਾਬ ਨਾਲ ਕਰਦੇ ਹਾਂ ਅਸੀਂ। ਤੋ ਬਰਿੰਗ ਜਾਂ ਕ੍ਰੀਮੇਟਿੰਗ ਨਾਲ ਉਹਦਾ ਕੋਈ ਲੈਣਾ ਦੇਣਾ ਨਹੀਂ। ਕਿਸ ਚੀਜ਼ ਦਾ? ਜਿਹੜਾ ਅੰਦਰ ਰੀਅਲਾਈਜੇਸ਼ਨ ਹੈ। ਏਤ ਰਾਹ ਪਤ ਪੌੜੀਆਂ ਚੜੀਐ ਹੋਏ ਇਕੀਸ਼, ਇੱਕ ਈਸ਼, merge with that one God. ਇੱਕ ਪ੍ਰਮਾਤਮਾ ਦੇ ਵਿੱਚ ਮਿਲਣਾ ਆ ਮੈਂ।
ਉਹਦੇ ਨਾਲ ਮਿਲਣ ਵਾਸਤੇ ਇਹ rituals ਜਿਹੜੇ ਨੇ, they shouldn't be a hindrance in my that journey. ਜੇ ਮੈਨੂੰ ਇਹ ਲੱਗ ਰਿਹਾ ਆ ਕਿ ਮੈਂ ਇਹ rituals ਕਰਦਾ, ਇਸ ਕਰਕੇ ਮੈਂ ਵੱਡਾ, ਤਾਂ ਮੈਂ ਮੂਰਖ ਹਾਂ। ਵਡਿਆਈ ਇਹਦੇ ਚ ਹੈ। ਤੁਸੀਂ ਸਾਰਿਆਂ ਨੇ ਪੜ੍ਹਿਆ ਸੀ ਜਪਜੀ ਸਾਹਿਬ 'ਚ, when we were discussing Japji Sahib, Nanak ਵੱਡਾ ਆਖੀਏ ਆਪੇ ਜਾਣੈ ਆਪ। When I know myself, ਉਦੋਂ ਮੈਂ ਵੱਡਾ ਹੁੰਨਾ। ਜਦੋਂ ਮੈਂ ਆਪਣੇ ਆਪ ਨੂੰ ਜਾਣਾ, ਜਦੋਂ ਮੈਂ ਆਪਣੇ ਅੰਦਰ ਬੈਠੇ ਉਸ ਪਰਮਾਤਮਾ ਨੂੰ ਜਾਣ ਲਾਂ। ਨਾਉ ਤੇਰਾ ਨਿਰੰਕਾਰ ਹੈ, ਮਨ ਤੂੰ ਜੋਤ ਸਰੂਪ ਹੈ। Once you know yourself, ਕਿ ਤੁਸੀਂ ਹੋ, ਇਹ ਸਰੀਰ ਥੋੜੀ, ਸਰੀਰ ਅੱਜ ਹੈਗਾ, ਕੱਲ ਨਹੀਂ ਰਹਿਣਾ। ਇਹ ਸਭ ਛੱਡ ਕੇ ਕਰਤਾ ਕਰਤੇ ਹੋ ਗਿਆ ਕਰਤਾਰ ਪਰਮਾਤਮਾ, ਦਾ ਕ੍ਰੀਏਟਰ। ਕਾਰਨ ਕੀਆ, ਕ੍ਰੀਏਟ ਕੀਤਾ, ਜਿਸਨੇ ਬਣਾਇਆ, ਜਾਣੈ, ਨੋਜ਼, ਰਿਅਲਾਈਜ਼ਸ। ਤੋ ਨਾਨਕ ਕੀ ਕਰਦਾ ਹੈ? ਨਾਨਕ, I must know, realize the one who has created us. ਮੇਰਾ ਕੰਮ ਇਹ ਹੈ, ਮੇਰਾ ਟਾਰਗੇਟ ਇਹ ਹੈ, rather than fighting with people and trying to prove myself better. ਤੋ ਉਹੀ ਸਤਿਗੁਰੂ ਇੱਥੇ ਦੱਸ ਰਹੇ ਨੇ, it's not rituals. Instead of wasting my time claiming superiority in the name of religion and rituals, ਇਸ ਪਾਸੇ ਆਪਣਾ ਟਾਈਮ ਵੇਸਟ ਨਾ ਕਰੋ, because I follows these rituals ਜਾਂ ਆ ਸਭ ਕੁਝ ਮੇਰਾ ਨੇਮ ਹੈਗਾ, ਮੈਂ ਇਹਨੂੰ ਫੋਲੋ ਕਰਦਾ, ਇਸ ਕਰਕੇ ਮੈਂ ਚੰਗਾ। Rather than wasting your time and energy into this, realize that one in yourself. ਆਪਣੇ ਅੰਦਰ ਵਸਦੇ ਉਸ ਰੱਬ ਨੂੰ ਜਾਣੋ, ਉਹਦੇ ਤੱਕ ਪਹੁੰਚੋ। ਇਸ ਤੋਂ ਅੱਗੇ ਪੌੜੀ ਸ਼ੁਰੂ ਹੁੰਦੀ ਹੈ, ਮੇਰੇ ਨਾਲ ਬੋਲਿਓ ਜੀ। ਬਿਨ ਸਤਿਗੁਰ ਕਿਨੈ ਨਾ ਪਾਇਓ, ਬਿਨ ਸਤਿਗੁਰ ਕਿਨੈ ਨਾ ਪਾਇਆ। ਹੁਣ ਉਸ ਨੂੰ ਜਾਣਨਾ ਕਿਵੇਂ ਹੈ, ਉਸ ਪ੍ਰਮਾਤਮਾ ਨੂੰ? ਉੱਥੇ ਸਤਿਗੁਰੂ ਦੱਸਦੇ, ਬਿਨ ਮੀਨਸ ਵਿਦਆਊਟ, ਸਤਿਗੁਰ ਦਾ ਟਰੂ ਵਿਜ਼ਡਮ, ਸਤ ਸਦਾ ਰਹਿਣ ਵਾਲਾ, ਇਟਰਨਲ। ਗੁਰ, ਕਿਹਦੇ ਕੋਲੋਂ ਗੁਰ ਲਿਆ ਆ? ਗੁਰ ਹੁੰਦਾ ਹੈ ਗਿਆਨ, ਸਮਝ, ਅੰਡਰਸਟੈਂਡਿੰਗ, ਨੌਲੇਜ, ਵਿਜ਼ਡਮ। ਨਾ ਪਾਇਓ, ਨਹੀਂ ਮਿਲਦਾ, ਬਿਨਾਂ ਗੁਰੂ ਤੋਂ, ਬਿਨਾਂ ਗਿਆਨ ਤੋਂ ਨਹੀਂ ਮਿਲਦਾ। ਸੋ ਵਿਦਆਊਟ internalizing the divine wisdom, ਜਦੋਂ ਤੱਕ ਅਸੀਂ ਗੁਰੂ ਦੇ ਗਿਆਨ ਨੂੰ ਇੰਟਰਨਲਾਈਜ਼ ਨਹੀਂ ਕਰਦੇ, whether it was written in Quran for the Muslims, whether it was written in all those Shastras and Vedas and Smritis of the Hindus, whether it's in Sri Guru Granth Sahib Maharaj, if I do not internalize that wisdom, one cannot find or realize that Lord. ਉਹ ਵਾਹਿਗੁਰੂ ਨੂੰ ਅਸੀਂ ਜਾਣ ਨਹੀਂ ਸਕਦੇ, ਜਿਹਨੂੰ ਜਾਣਨਾ ਜ਼ਰੂਰੀ ਹੈ। And so waste time in empty rituals. ਇਸ ਕਰਕੇ ਅਸੀਂ ਐਮਪਟੀ rituals ਟਾਈਮ ਵੇਸਟ ਕਰਦੇ ਹਾਂ ਕਿ ਇੰਨੀ ਵਾਰੀ ਪਾਠ ਆਹ ਵਾਲਾ ਕਰਨਾ, ਇੰਨੀ ਵਾਰੀ ਇਹ ਕਰਨਾ, ਆਹ ਵਾਲਾ ਦੁੱਖ ਭੰਜਨੀ ਦਾ ਪਾਠ ਕਰਨਾ ਤੇ ਆਹ ਵਾਲਾ ਸੰਕਟ ਮੋਚਨ ਦਾ ਪਾਠ ਕਰਨਾ, ਭਾਵੇਂ ਗੁਰੂ ਗ੍ਰੰਥ ਸਾਹਿਬ 'ਚ ਕਿਤੇ ਨਾ ਲਿਖਿਆ ਹੋਵੇ, ਅਸੀਂ ਕਲਾਸੀਫਾਈ ਕਰ ਲੈਂਦੇ ਹਾਂ, ਅਸੀਂ ਉਸੇ 'ਚ ਉਲਝ ਕੇ ਰਹਿ ਜਾਂਦੇ ਹਾਂ। ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ। ਸਤਿਗੁਰ ਵਿੱਚ ਆਪ ਰਖਿਓ ਨਾ, ਕਰ ਪ੍ਰਗਟ ਆਖ ਸੁਣਾਇਆ। ਆਪ ਹੋ ਗਿਆ ਯੋਰਸੈਲਫ, ਰੱਖਿਓਨ, ਪੁੱਟ, ਆਪਣੇ ਅੰਦਰ ਰੱਖ ਲੈਣਾ, ਅੰਦਰ ਰੱਖਣਾ ਕਿਸੇ ਚੀਜ਼ ਨੂੰ। ਪ੍ਰਗਟ ਹੁੰਦਾ ਕਲੀਅਰ ਕਰ ਦੇਣਾ, ਕਲੈਰਿਟੀ ਆ ਜਾਣੀ, ਕਿਸੇ ਚੀਜ਼ ਦਾ ਪ੍ਰਗਟ ਹੋ ਜਾਣਾ, ਸਾਹਮਣੇ ਆ ਜਾਣਾ। ਆਖ ਸੁਣਾਇਆ, ਆਖਣਾ, ਸੁਣਨਾ, it means exercising that wisdom. ਜਿਹੜਾ ਮੈਂ ਪੜ੍ਹਿਆ ਸੀ, ਜਿਹੜਾ ਮੈਂ ਗੁਰੂ ਕੋਲੋਂ ਸੁਣਿਆ ਸੀ, ਉਹਨੂੰ ਅਮਲ ਵਿੱਚ ਲਿਆਉਣਾ, to implement that wisdom in my life. ਸੋ ਸਤਿਗੁਰ ਵਿੱਚ ਆਪ ਰੱਖਿਅਨ, ਉਹ ਜਿਹੜਾ ਸੱਚੇ ਗੁਰੂ ਦਾ ਗਿਆਨ ਹੈ, that divine wisdom, ਉਹਨੂੰ ਆਪਣੇ ਆਪ ਵਿੱਚ ਰੱਖਣਾ, ਟਿਕਾਣਾ ਆਪਣੇ ਅੰਦਰ। ਸਿਰਫ ਆ ਕੰਨਾਂ ਤੱਕ ਆਇਆ ਸੀ, ਹੱਥਾਂ 'ਚ ਆਇਆ ਸੀ, ਗੁਟਕਾ ਬੋਲ ਲਿਆ, ਸੁਣ ਲਿਆ, ਬਾਅਦ 'ਚ ਬਾਹਰ ਜਾ ਕੇ ਲੜਨ ਲੱਗ ਗਏ, ਜਾਂ ਅੱਜ ਕੱਲ੍ਹ ਤੇ ਗੁਰਦੁਆਰਿਆਂ ਦੇ ਅੰਦਰ ਹੀ ਲੜਨ ਲੱਗ ਪਏ। ਇਹ ਤਾਂ ਫਿਰ ਸਤਿਗੁਰ ਵਿੱਚ ਆਪ ਰੱਖਿਆ, ਅਸੀਂ ਗੁਰੂ ਨੂੰ ਵਿੱਚ ਨਹੀਂ ਰੱਖਿਆ। When you take matha here and you go around Sri Guru Granth Sahib Maharaj, it means ਕਿ ਮੈਂ ਗੁਰੂ ਨੂੰ ਵਿੱਚ ਰੱਖਾਂਗਾ, ਗੁਰੂ ਨੂੰ ਹਮੇਸ਼ਾ ਸੈਂਟਰ 'ਚ ਰੱਖਾਂਗਾ ਆਪਣੀ ਲਾਈਫ ਦੇ, ਆਲ ਡਿਸੀਜਨਸ ਐਂਡ ਐਵਰੀਥਿੰਗ ਮੇਰਾ ਗੁਰੂ ਸੈਂਟਰ 'ਚ ਹੋਏਗਾ। ਵਿੱਚ ਸਤਿਗੁਰ ਵਿੱਚ ਆਪ ਰੱਖੇ ਹੁਣ, ਫਿਰ ਪ੍ਰਗਟ ਹੁੰਦਾ ਹੈ। ਸੋ ਕੀਪ ਯੋਰਸੈਲਫ, ਸਾਰੇ thoughts and actions within the divine wisdom, ਉਹ ਗੁਰੂ ਦੇ ਗਿਆਨ ਦੇ ਵਿੱਚ ਰੱਖੋ, and by exercising that wisdom you'll find clarity, ਫਿਰ ਪ੍ਰਗਟ ਹੋ ਜਾਏਗਾ। ਅਗਲੀ ਪੰਕਤੀ ਨਾਲ ਬੋਲਿਓ ਜੀ, ਸਤਿਗੁਰ ਮਿਲੇ ਸਦਾ ਮੁਕਤ ਹੈ, ਜਿਨ ਵਿੱਚੋਂ ਮੋਹ ਚੁਕਾਇਆ। ਮਿਲਿਆ ਹੁੰਦਾ ਮਿਲਣਾ, meeting. Here it is internalizing. ਗੁਰੂ ਨੂੰ ਕਿਵੇਂ ਮਿਲਿਆ ਜਾਂਦਾ ਹੈ? ਗੁਰੂ ਦੇ ਗਿਆਨ ਨੂੰ ਸਮਝ ਕੇ। There is no other way to meet the Guru, there is no other way. ਭਾਵੇਂ ਉਹ ਗੁਰੂ ਨਾਨਕ ਦਾ ਟਾਈਮ ਸੀ, ਜਿਹੜੇ ਭਾਈ ਲਹਿਣੇ ਨੇ ਗੁਰੂ ਦਾ ਗਿਆਨ ਆਪਣੇ ਅੰਦਰ ਉਤਾਰ ਲਿਆ, ਗੁਰੂ ਨੂੰ ਮਿਲ ਗਿਆ, ਗੁਰੂ ਦਾ ਰੂਪ ਹੋ ਗਿਆ, isn't it? So when I come to the Guru, this is not meeting. When I listen to Guru and internalize that message, ਫਿਰ ਮੈਂ ਗੁਰੂ ਨੂੰ ਮਿਲਿਆ ਹਾਂ। ਸਦਾ ਆਲਵੇਜ਼ ਮੁਕਤ ਹੁੰਦਾ, ਲਿਬਰੇਟ ਹੋ ਜਾਣਾ, ਫਰੀਡਮ, ਫ੍ਰੀ ਹੋ ਜਾਣਾ। ਮੋਹ, ਅਟੈਚਮੈਂਟਸ, ਇਹ ਸਾਡੀ ਅਟੈਚਮੈਂਟਸ ਨੇ ਬੜੀਆਂ ਸਾਰੀਆਂ, ਕਿ ਮੈਂ ਇਸ ਚੀਜ਼ ਨਾਲ ਅਟੈਚਡ ਹਾਂ, ਇਹ ਚੀਜ਼ ਇਹ ਇੱਦਾਂ ਬਦਲੋ ਨਾ ਜੀ, ਅਸੀਂ ਤੇ ਇਸੇ ਤਰ੍ਹਾਂ ਹੀ ਚੰਗੇ ਹਾਂ, ਕਿਉਂਕਿ ਮੈਂ ਜਲਾਉਣਾ ਇਸ ਕਰਕੇ ਮੈਂ ਬੈਟਰ ਹਾਂ, ਮੈਂ ਦਫਨਾਉਣਾ ਇਸ ਕਰਕੇ, ਇਹ ਸਾਰੇ ਮੋਹ ਨੇ। ਚੁਕਾਇਆ, ਖਤਮ ਕਰ ਦਿੱਤਾ, ਰਿਮੂਵਡ। ਇੰਟਰਨਲਾਈਜ਼ਿੰਗ ਡਿਵਾਈਨ ਵਿਜ਼ਡਮ, ਜਦੋਂ ਅਸੀਂ ਰੱਬੀ ਗਿਆਨ ਨੂੰ ਆਪਣੇ ਅੰਦਰ ਉਤਾਰਦੇ ਹਾਂ, ਵਨ ਲਿਵਸ ਫ੍ਰੀ, ਫਿਰ ਬੰਦਾ ਮੁਕਤ ਹੁੰਦਾ ਆ, ਸਦਾ ਮੁਕਤ ਹੋ ਜਾਂਦਾ, ਨਹੀਂ ਤੇ ਬੱਝਾ ਹੋਇਆ ਆ। ਬਹੁਤ ਸਾਰੇ ਬੌਂਡੇਜਸ ਨੇ, ਕਿੰਨੇ ਸਾਰੇ ਔਗਣ ਨੇ, that hatred, envy, jealousy, that great greed, that ego, that anger, ਇਹ ਸਾਰੇ ਬੰਧਨ ਨੇ, ਅਸੀਂ ਬੱਝੇ ਹੋਏ ਹਾਂ। ਬਟ ਜਦੋਂ ਇੰਟਰਨਲਾਈਜ਼ ਕਰਦੇ ਹਾਂ ਗਿਆਨ ਨੂੰ, ਫਿਰ ਅਸੀਂ ਫ੍ਰੀ ਹੁੰਨੇ, as it removes the unnecessary attachments. ਫਿਰ ਉਹ ਜਿੰਨੀਆਂ ਅਟੈਚਮੈਂਟਸ ਨੇ, ਮੋਹ ਨੇ ਸਾਡੇ ਵਿਕਾਰਾਂ ਦੇ ਨਾਲ, ਉਹ ਟੁੱਟਦੇ ਨੇ। ਉੱਤਮ ਇਹੋ ਵਿਚਾਰ ਹੈ, ਜਿਨ ਸੱਚੇ ਸਿਉ ਚਿਤ ਲਾਇਆ।
ਉੱਤਮ ਹੁੰਦਾ ਸਭ ਤੋਂ ਵਧੀਆ, ਸੁਪੀਰੀਅਰ, ਬੈਟਰ। ਵਿਚਾਰ, ਅੰਡਰਸਟੈਂਡਿੰਗ ਹੇਅਰ। ਅਸੀਂ ਆਹ ਵਿਚਾਰ ਕਰਦੇ ਹਾਂ ਜੀ, ਸਾਡੇ ਘਰਾਂ 'ਚ ਇਹ ਵਿਚਾਰ ਹੈ ਜੀ, ਸਾਡੇ ਗੁਰਦੁਆਰੇ 'ਚ ਇਹ ਵਿਚਾਰ ਹੈ ਜੀ। ਇਹ ਸਾਰੇ ਵਿਚਾਰ ਛੱਡ ਦੇਣੇ। ਸੋਮਵਾਰ ਨੂੰ ਇਹ ਨਹੀਂ ਕਰਨਾ, ਮੰਗਲਵਾਰ ਨੂੰ ਇਹ ਨਹੀਂ ਕਰਨਾ, ਇਹ ਵਿਚਾਰ। ਉਹਦੇ ਘਰ ਕਿਸੇ ਦੀ ਡੈਥ ਹੋ ਗਈ, ਉੱਥੇ ਸੂਤਕ ਹੋ ਗਿਆ, ਉੱਥੇ ਪਾਤਕ ਹੋ ਗਿਆ, ਉੱਥੇ ਆਹ ਨਹੀਂ ਬਣਾਉਣਾ, ਆਹ ਨਹੀਂ ਕਰਨਾ, ਇਹ ਵਿਚਾਰ, ਆਲ ਦੋਜ਼ ਬਿਲੀਫਸ। ਤਾਂ ਗੁਰੂ ਨਾਨਕ ਸਾਹਿਬ ਕਹਿੰਦੇ ਸਭ ਤੋਂ ਉੱਤਮ, ਸਭ ਤੋਂ ਵਧੀਆ ਵਿਚਾਰ ਪਤਾ ਕੀ ਹੈ? ਉਹ ਵਿਚਾਰ ਜਿਨ੍ਹਾਂ ਨਾਲ ਸੱਚੇ ਨਾਲ ਚਿੱਤ ਲੱਗ ਜਾਏ, ਜਿਨ੍ਹਾਂ ਨਾਲ ਸਾਡਾ ਪਿਆਰ ਰੱਬ ਨਾਲ ਬਣ ਜਾਏ, ਉਹ ਵਿਚਾਰ ਅੱਛੇ ਹੁੰਦੇ ਨੇ। ਜਿਨ੍ਹਾਂ 'ਚ ਡਰ ਹੈ, all that knowledge which generates fear in you is rubbish, is trash, throw it away. ਜਿਹੜਾ ਤੁਹਾਡੇ ਅੰਦਰ ਡਰ ਪੈਦਾ ਕਰ ਰਿਹਾ, ਭਰਮ ਪੈਦਾ ਕਰ ਰਿਹਾ ਆ ਕਿ ਹਾਏ ਆ ਅਸੀਂ ਤੇ ਗੁਰਦੁਆਰੇ ਜਾਂਦੇ ਸੀ, ਨਹੀਂ ਗਏ ਤੇ ਆਹ ਹੋ ਜਾਏਗਾ, ਫਿਰ ਉਹ ਗਿਆਨ ਨਹੀਂ ਹੈ। ਉੱਥੇ ਕੋਈ ਉਹ ਗਿਆਨ ਹੋ ਹੀ ਨਹੀਂ ਸਕਦਾ, ਉਹ ਗੁਰੂ ਵਾਲਾ ਗਿਆਨ ਨਹੀਂ। ਗੁਰੂ ਵਾਲਾ ਗਿਆਨ ਤੁਹਾਨੂੰ ਲਿਬਰੇਟ ਕਰਦਾ, ਅਸੀਂ ਪਿੱਛੇ ਸੁਣ ਆਏ ਹਾਂ। ਤਾਂ ਜਿਹਦੇ ਨਾਲ ਇੱਕ ਪ੍ਰਮਾਤਮਾ ਨਾਲ ਪਿਆਰ ਲੱਗ ਜਾਏ, ਬੈਸਟ is the understanding, ਉਹੀ ਵਿਚਾਰ ਸਭ ਤੋਂ ਵਧੀਆ ਹੈ, which makes us go mindful of the true one within. ਜਿਹੜਾ ਸਾਡੇ ਅੰਦਰ ਰੱਬ ਹੈ, ਸਾਰਿਆਂ ਅੰਦਰ ਹੈ, ਉਹ ਗਿਆਨ ਸਭ ਤੋਂ ਚੰਗਾ ਜਿਹੜਾ ਸਾਨੂੰ ਉਹਦੇ ਨਾਲ ਜੋੜ ਦੇਵੇ, ਉਹਦਾ ਚੇਤਾ ਸਾਡੇ ਅੰਦਰ ਬਣ ਜਾਵੇ। ਅਖੀਰਲੀ ਪੰਕਤੀ ਮੇਰੇ ਨਾਲ ਬੋਲਿਓ ਜੀ, ਜਗ ਜੀਵਨ ਦਾਤਾ ਪਾਇਆ। ਜਗ ਜੀਵਨ, ਜਗਤ ਦਾ ਜੀਵਨ ਦੇਣ ਵਾਲਾ, ਦਾ ਸੋਰਸ ਆਫ ਲਾਈਫ, ਉਹ ਪ੍ਰਮਾਤਮਾ ਦਾਤਾ ਜਿਹੜਾ ਦੇ ਰਿਹਾ ਸਾਨੂੰ, ਪ੍ਰੋਵਾਈਡ ਕਰਦਾ ਆ, ਪਾਇਆ ਉਦੋਂ ਮਿਲਦਾ ਹੈ, ਉਦੋਂ ਰੀਅਲਾਈਜ਼ ਕੀਤਾ ਜਾ ਸਕਦਾ ਥਰੂ ਡਿਵਾਈਨ ਵਿਜ਼ਡਮ ਓਨਲੀ, ਸਿਰਫ ਸਤਿਗੁਰ, ਗੁਰੂ ਦੇ ਗਿਆਨ ਦੇ ਨਾਲ, and not by fighting or boasting over religious rituals. ਇਸ ਚੀਜ਼ ਨੂੰ ਹਮੇਸ਼ਾ ਧਿਆਨ 'ਚ ਰੱਖਿਓ। ਧਾਰਮਿਕ ਜਿੰਨੇ ਵੀ rituals ਨੇ, ਜਿੰਨੇ ਵੀ ਰੀਤੀ ਰਿਵਾਜ ਹੈ, ਉਹਨਾਂ ਦੇ ਬਿਹਾਫ ਤੇ ਲੜਨਾ, ਉਹਨਾਂ ਦੇ ਬੇਸ ਤੇ ਲੜਨਾ ਜਾਂ ਆਪਣੇ ਆਪ ਨੂੰ ਵੱਡਾ ਸਮਝਣਾ, ਇਸ ਤੋਂ ਵੱਡੀ ਮੂਰਖਤਾ ਦੁਨੀਆ 'ਚ ਕੋਈ ਨਹੀਂ ਹੈ। ਜੇ ਅਸੀਂ ਇਹ ਕਰ ਰਹੇ ਤਾਂ ਅਸੀਂ ਗੁਰੂ ਨਾਨਕ ਦੇ ਸਿੱਖ ਨਹੀਂ। ਸਾਨੂੰ ਇਸ ਸ਼ਲੋਕ ਤੇ ਪੌੜੀ 'ਚ ਗੁਰੂ ਨਾਨਕ ਨੇ ਦੱਸ ਦਿੱਤਾ ਆ ਕਿ ਸਤਿਗੁਰ, ਸੱਚੇ ਗਿਆਨ, ਗੁਰੂ ਦੇ ਗਿਆਨ ਨੂੰ ਇੰਟਰਨਲਾਈਜ਼ ਕਰਕੇ ਫਿਰ ਹੀ ਪ੍ਰਮਾਤਮਾ ਮਿਲਦਾ ਹੈ, not by fighting or arguing in the name of different rituals, ਕਿ ਮੈਂ ਤਾਂ ਜੀ ਆਹ ਕਰਦਾ ਤੇ ਮੈਂ ਚੰਗਾ ਆ, ਸਿੱਖ ਚੰਗੇ ਆ, ਹਿੰਦੂ ਮਾੜੇ ਆ, ਮੁਸਲਮਾਨ ਮਾੜੇ ਆ, ਮੁਸਲਮਾਨ ਚੰਗੇ, ਇਹ ਨਹੀਂ। ਇਹ ਲੜਾਈਆਂ ਛੱਡ ਕੇ one finds, realizes the creator Lord by internalizing the divine wisdom. ਗੁਰੂ ਕਿਰਪਾ ਕਰੇ ਸਾਨੂੰ ਵੀ ਸਤਿਗੁਰ ਮਿਲ ਜਾਏ। ਸਤਿਗੁਰ ਮਿਲਿਆ ਸਦਾ ਮੁਕਤ ਹੈ, ਅਸੀਂ ਵੀ ਮੁਕਤ ਹੋ ਜਾਈਏ। ਗੁਰੂ ਕਿਰਪਾ ਕਰੇ। ਆਪ ਸਭ ਦੀ ਚੜ੍ਹਦੀ ਕਲਾ, ਤੰਦਰੁਸਤੀ ਕਾਮਨਾ ਕਰਦੇ ਖਿਮਾ ਦੇ ਜਾਚਕ।